ਕੈਨੇਡਾ ਦੇ ਵਿੱਚ ਮੁੰਡਾ ਭੇਜਿਆ ਸੀਗਾ ਦਸ ਮਹੀਨੇ ਪਹਿਲਾਂ, ਬਹੁਤ ਹੀ ਗਰੀਬ ਪਰਿਵਾਰ ਵੱਲੋਂ ਭੇਜਿਆ ਗਿਆ ਸੀ ਤੇ ਦਸ ਦਿਨ ਪਹਿਲਾਂ ਉਹ ਗੁੰਮਸ਼ੁਦਾ ਹੋ ਜਾਂਦਾ ਹੈ ਤੇ ਅੱਜ ਮਾਪਿਆਂ ਨੂੰ ਪਤਾ ਲੱਗਦਾ ਹੈ ਕਿ ਲੜਕੇ ਨੇ ਸੁਸਾਈਡ ਕਰ ਲਿਆ। ਕਿੱਦਾਂ ਪਤਾ ਲੱਗਿਆ ਫਿਰ ਚਰਨਦੀਪ ਦੇ ਬਾਰੇ?
ਇੱਥੇ ਸਾਡੇ ਪਿੰਡੋਂ ਮੁੰਡਾ ਆਇਆ ਸੀ, ਉਹਨੇ ਉਹ ਵੀਡੀਓ ਦੇਖੀ, ਉਹ ਆ ਕੇ ਕਹਿੰਦਾ ਵੀ ਤੁਹਾਡੇ ਮੁੰਡੇ ਨਾਲ ਕਿੰਨੇ ਕੁ ਦਿਨ ਹੋ ਗਏ ਗੱਲ ਹੋਈ ਨੂੰ? ਉਹ ਕਹਿੰਦਾ ਚਾਰ ਦਿਨ ਦਾ ਤੁਹਾਡਾ ਮੁੰਡਾ ਲਾਪਤਾ। ਗੱਡੀ ਸੀ ਉਹ ਵੇਚਤੀ, ਆਪ ਮੈਂ ਇੰਨਾ ਕੰਮ ਨਹੀਂ ਕਰ ਸਕਦਾ।
ਜੀ। ਜੀ।
ਅਤੇ ਹੁਣ ਦੋ ਗਾਈਆਂ ਰੱਖੀਆਂ, ਉਹ ਮਾੜਾ ਮੋਟਾ ਦੁੱਧ ਪਾ ਕੇ ਗੁਜ਼ਾਰਾ।
Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਪੰਜਾਬ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਹੈ ਜਿਹੜੀ ਕਿ ਉਹ ਆਈ ਹੈ, ਜਿੱਥੇ ਦੱਸ ਦਈਏ ਤੁਹਾਨੂੰ ਕਿ ਕੈਨੇਡਾ ਦੇ ਵਿੱਚ ਮੁੰਡਾ ਭੇਜਿਆ ਸੀਗਾ ਦਸ ਮਹੀਨੇ ਪਹਿਲਾਂ, ਬਹੁਤ ਹੀ ਗਰੀਬ ਪਰਿਵਾਰ ਵੱਲੋਂ ਭੇਜਿਆ ਗਿਆ ਸੀ ਤੇ ਦਸ ਦਿਨ ਪਹਿਲਾਂ ਉਹ ਗੁੰਮਸ਼ੁਦਾ ਹੋ ਜਾਂਦਾ ਹੈ ਤੇ ਅੱਜ ਮਾਪਿਆਂ ਨੂੰ ਪਤਾ ਲੱਗਦਾ ਹੈ ਕਿ ਲੜਕੇ ਨੇ ਸੁਸਾਈਡ ਕਰ ਲਿਆ। ਚਰਨਦੀਪ ਉਸ ਦਾ ਨਾਮ ਹੈ ਤੇ ਗੱਲਬਾਤ ਕਰਾਂਗੇ, ਉਸਦੇ ਪਿਤਾ ਜੀ ਸਾਡੇ ਨਾਲ ਮੌਜੂਦ ਨੇ। ਬਾਪੂ ਜੀ, ਚਰਨਦੀਪ ਨਾਲ ਗੱਲ ਕਦੋਂ ਹੋਈ ਸੀਗੀ ਆਖਰੀ ਵਾਰ?
ਸਾਡੇ ਹੋ ਗਏ ਦਸ ਪੰਦਰਾਂ ਦਿਨ ਗੱਲ ਹੋਈ ਨਹੀਂ।
ਜੀ, ਤੇ ਆਖਰੀ ਵਾਰ ਗੱਲ ਕੀ ਹੁੰਦੀ ਆ?
ਗੱਲ ਆਹੀ ਹੁੰਦੀ ਆ, ਮੈਂ ਕਿਹਾ ਵੀ ਗਰਮੀ ਬਹੁਤ ਆ ਇੱਥੇ।
ਹੂੰ।
ਕਹਿੰਦਾ ਵੀ ਡੈਡੀ ਕੂਲਰ ਨੂੰ ਪੈਸੇ ਭੇਜਾਂ? ਮੈਂ ਕਿਹਾ ਵੀ ਨਹੀਂ, ਭੇਜਣ ਦੀ ਕੋਈ ਲੋੜ ਨਹੀਂ, ਤੂੰ ਆਪਦਾ ਇੱਥੇ ਸਾਰੀ ਚੱਲ, ਅਸੀਂ ਇੱਥੇ ਸਾਰਾਂਗੇ।
ਹੂੰ। ਜੀ। ਕਿੰਨੀ ਦੇਰ ਪਹਿਲਾਂ ਉਹਨੂੰ ਭੇਜਿਆ ਸੀਗਾ ਤੁਸੀਂ ਬਾਹਰ?
ਅਸੀਂ ਦਸ ਮਹੀਨੇ ਪਹਿਲਾਂ।
ਜੀ, ਤੇ ਕਿਹੜੇ ਹਾਲਾਤਾਂ ਦੇ ਵਿੱਚ ਭੇਜਿਆ ਸੀ, ਕਿੱਦਾਂ ਕਿੰਨੀਆਂ ਕੁ ਤੰਗੀਆਂ ਕੱਟ ਕੇ ਉਹਨੂੰ ਭੇਜਿਆ ਸੀ?
ਤੰਗੀਆਂ ਬਹੁਤ ਕਰਨੀਆਂ, ਜਿੰਨੇ ਪੈਸੇ ਲੱਗੇ ਆ, ਕਿਸੇ ਤੋਂ ਦੋ ਲੱਖ ਫੜ, ਕਿਸੇ ਤੋਂ ਲੱਖ ਫੜ, ਕਿਸੇ ਤੋਂ ਕਿੰਨੇ ਫੜ, ਐਂ ਭੇਜੇ।
ਜੀ। ਜੀ, ਤੇ ਦਸ ਦਿਨਾਂ ਤੋਂ ਕਿੱਦਾਂ ਭਾਲ, ਦਸ ਦਿਨਾਂ ਤੋਂ ਕਿਵੇਂ ਭਾਲ ਕਰ ਰਹੇ ਸੀ ਤੁਸੀਂ ਇੱਥੇ ਬਹਿ ਕੇ?
ਇੱਕ ਗੱਡੀ ਹੈਂ
ਕਿੱਦਾਂ ਪਿਓ ਦਾ ਇੱਕ ਤੜ ਮਨ ਤੜਫ ਰਿਹਾ ਹੋਣਾ?
ਪਰ ਹੁਣ ਅਸੀਂ ਤਾਂ ਬਸ ਫੋਨਾਂ 'ਤੇ ਪਤਾ ਲੱਗਾ।
ਜੀ। ਕਿੱਦਾਂ ਪਤਾ ਲੱਗਿਆ ਫਿਰ ਚਰਨਦੀਪ ਦੇ ਬਾਰੇ?
ਇੱਥੇ ਸਾਡੇ ਪਿੰਡੋਂ ਮੁੰਡਾ ਆਇਆ ਸੀ, ਉਹਨੇ ਉਹ ਵੀਡੀਓ ਦੇਖੀ, ਉਹ ਆ ਕੇ ਕਹਿੰਦਾ ਵੀ ਤੁਹਾਡੇ ਮੁੰਡੇ ਨਾਲ ਕਿੰਨੇ ਕੁ ਦਿਨ ਹੋ ਗਏ ਗੱਲ ਹੋਈ ਨੂੰ?
ਜੀ।
ਇਹਦੀ ਮਾਂ ਮੰਮੀ ਸੀ, ਉਹ ਕਹਿੰਦੀ ਵੀ ਸਾਡੇ ਨਾਲ ਹੋ ਗਏ ਤਿੰਨ ਚਾਰ ਦਿਨ।
ਜੀ। ਜੀ।
ਉਹ ਕਹਿੰਦਾ ਚਾਰ ਦਿਨ ਦਾ ਤੁਹਾਡਾ ਮੁੰਡਾ ਲਾਪਤਾ।
ਜੀ।
ਫਿਰ ਸਾਨੂੰ ਉਹਨੇ ਉਹ ਦਿਖਾਈ, ਫਿਰ ਅਸੀਂ ਉਹ ਮੁੰਡੇ ਦਾ ਫੋਨ ਸੀ ਉੱਤੇ ਜਿਹਦੀ ਰਿਪੋਰਟ ਦਿੱਤੀ ਆ, ਉਹ ਮੁੰਡੇ ਨੂੰ ਫੋਨ ਕਰੇ, ਉਹ ਕਹਿੰਦਾ ਵੀ ਹਾਂ ਠੀਕ ਆ, ਵੀ ਅਸੀਂ ਪੈਰਵੀ ਕਰ ਰਹੇ ਹਾਂ, ਪੁਲਿਸ ਰਿਪੋਰਟ ਲਿਖਾਤੀ, ਇਹ ਹੁਣ ਕਾਰਵਾਈ ਚੱਲੂਗੀ।
ਜੀ। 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 ਕਦੋਂ ਪਤਾ ਲੱਗਦਾ ਕਿ ਮੁੰਡੇ ਨੇ ਆਤਮ ਹੱਤਿਆ ਕਰ ਲਈ ਆ?
ਆਤਮ ਹੱਤਿਆ ਅੱਜ ਪਤਾ ਲੱਗਾ।
ਜੀ, ਕਿੱਦਾਂ ਪਤਾ ਚੱਲਿਆ?
ਇਹ ਮੁੰਡੇ ਦਾ ਚਾਚਾ, ਇਹਦਾ ਹੀ ਸੰਪਰਕ ਆ ਉੱਥੇ, ਸਾਨੂੰ ਤਾਂ ਅੰਗਰੇਜ਼ੀ ਆਉਂਦੀ ਨਹੀਂ।
ਜੀ। ਜੀ।
ਇਹ ਇਹਨੂੰ ਫੋਨ ਆਇਆ ਸੀ, ਇਹਨੂੰ ਰਾਤ ਆ ਗਿਆ ਸੀ, ਇਹਨੇ ਰਾਤ ਹੋਣੇ ਵੀ ਪਰੇਸ਼ਾਨ ਹੋਣਗੇ, ਇਹਨੇ ਅੱਜ ਸਵੇਰੇ ਦਸ ਕੁ ਵਜੇ
ਜੀ। ਜੀ। ਜੀ।
ਜੀ। ਪਿਓ ਤੇ ਕੀ ਬੀਤਦੀ ਹੋਣੀ ਆ ਜਿਹਨੇ ਇੰਨੀਆਂ ਤੰਗੀਆਂ ਕੱਟ ਕੇ ਮੁੰਡਾ ਬਾਹਰ ਭੇਜਿਆ ਕਿ ਅਸੀਂ ਸੌਖੇ ਹੋ ਜਾਵਾਂਗੇ ਤੇ
ਤੰਗੀਆਂ ਦਾ ਹੁਣ ਤੁਹਾਨੂੰ ਪਤਾ ਹੀ ਆ, ਗੱਡੀ ਸੀ ਉਹ ਵੇਚਤੀ, ਆਪ ਮੈਂ ਇੰਨਾ ਕੰਮ ਨਹੀਂ ਕਰ ਸਕਦਾ।
ਜੀ। ਜੀ।
ਅਤੇ ਹੁਣ ਦੋ ਗਾਈਆਂ ਰੱਖੀਆਂ, ਉਹ ਮਾੜਾ ਮੋਟਾ ਦੁੱਧ ਪਾ ਕੇ ਗੁਜ਼ਾਰਾ ਕਰਦੇ ਆ।
ਜੀ।
ਇਹਦੇ 'ਤੇ ਹੀ ਆਸ ਸੀ, ਉਹੀ ਹੁਣ ਟੁੱਟ ਗਈ।
ਕੀ ਮੰਗ ਕਰਦੇ ਹੋ ਸਰ ਅ, ਸਰਕਾਰਾਂ ਤੋਂ?
ਸਰਕਾਰ ਤੋਂ ਇਹੀ ਆ ਵੀ
ਸਰ
ਸਾਨੂੰ ਉੱਥੇ ਵੀ ਜਿਹੜੀ ਡੈੱਡ ਬੋਡੀ ਵਗੈਰਾ ਲੈ
ਹਾਂ
ਸਰ
ਕੇ, ਹਾਂਜੀ,
ਵੀ ਜਿਹੜੀ ਡੈੱਡ ਬਾਡੀ ਆ ਉਹ ਭੇਜੀ ਜਾਵੇ। ਸਾਡਾ ਜਵਾਕ ਸਾਡੇ ਕੋਲੇ ਆ, ਜੇ ਅਸੀਂ ਹੱਥੀਂ ਆਪਦਾ ਕੰਮ ਕਰਦੇ।
ਜੀ ਜੀ। ਸਰ, ਅ, ਕੀ ਮਾਮਲਾ ਕੀ ਹੈ ਪੂਰਾ? ਕਦੋਂ ਪਤਾ ਲੱਗਦਾ ਕਿ ਚਰਨਦੀਪ ਹੈ ਜਿਹੜਾ ਉਹ ਅ, ਗੁੰਮਸ਼ੁਦਾ ਹੋ ਜਾਂਦਾ ਹੈ?
ਸਾਨੂੰ ਜੀ ਐਤਵਾਰ ਵਾਲੇ ਦਿਨ ਪਤਾ ਲੱਗਿਆ।
ਜੀ।
ਉਹ ਵੀ ਇੱਕ ਇੰਸਟਾਗ੍ਰਾਮ ਦੀ ਪੋਸਟ ਸੀਗੀ, ਆਪਣੇ ਪਿੰਡ ਦੇ ਮੁੰਡੇ ਨੇ ਕਿਸੇ ਨੇ ਦੇਖੀ ਸੀ, ਉਹਨੇ ਮੁੜ ਕੇ ਆ ਕੇ ਇਹਨਾਂ ਦੇ ਘਰੇ ਆ ਕੇ ਪੁੱਛਿਆ ਵੀ ਤੁਹਾਡੇ ਕਿੰਨੇ ਦਿਨ ਹੋਈ ਹੈ ਗੱਲ ਕਰੀ ਨੂੰ, ਜਿਵੇਂ ਵੀਰੇ ਨੇ ਦੱਸਿਆ ਹੀ ਹੈ ਹਨਾ।
ਜੀ। ਜੀ। ਜੀ।
ਅਤੇ ਫਿਰ ਇਹ ਉਦੋਂ ਬਾਅਦ ਸਿੱਧਾ ਮੇਰੇ ਕੋਲੇ ਆ ਗਏ ਘਰੇ, ਮੇਰਾ ਘਰ ਨਾਲ ਹੀ ਆ।
ਜੀ।
ਅਤੇ ਉੱਥੇ ਮੈਂ ਜਦੇ ਉਹ ਮੁੰਡੇ ਨੂੰ ਫੋਨ ਕੀਤਾ ਵੀ ਆਹ ਅਸੀਂ ਭਾਈ ਇੰਸਟਾਗ੍ਰਾਮ ਦੀ ਫੋਟੋ ਦੇਖੀ, ਪੋਸਟ ਦੇਖੀ ਆ। ਉਹ ਕਹਿੰਦਾ ਵੀ ਹਾਂ ਠੀਕ ਆ, ਵੀ ਵੀ ਐਵੇਂ ਗੱਲ ਹੋਈ ਆ, ਵੀ ਇਹ ਘਰੋਂ ਕੰਮ 'ਤੇ ਗਿਆ ਸੀਗਾ, ਕੰਮ ਤੋਂ ਜਾਣ ਤੋਂ ਬਾਅਦ ਅੱਜ ਤੱਕ ਇਹ ਵਾਪਸ ਨਹੀਂ ਆਇਆ, ਨਾ ਲੱਭਿਆ, ਨਾ ਇਹਦਾ ਫੋਨ ਬੰਦ ਵੀ ਸੀਗਾ, ਫੋਨ ਵੀ ਬੰਦ ਹੀ ਆਈ ਜਾਂਦਾ ਸੀਗਾ।
ਜੀ। ਜੀ। ਜੀ।
ਹਾਂਜੀ।
ਜੀ। ਤੇ ਅ, ਫਿਰ ਅ, ਕਿਸ ਤਰ੍ਹਾਂ ਪਤਾ ਚੱਲਦਾ ਵਾ ਕਿ ਅ, ਚਰਨਦੀਪ ਨੇ ਉੱਥੇ ਸੁਸਾਈਡ ਕਰ ਲਿਆ?
ਪਹਿਲਾਂ ਤਾਂ ਜੀ ਪੁਲਿਸ ਨੂੰ ਫਿਰ ਅਸੀਂ ਉਹਨਾਂ ਨੇ ਆਲਰੇਡੀ ਕੰਪਲੇਂਟ ਕਰਤੀ ਸੀ। ਫਿਰ ਇੱਥੋਂ ਮੈਂ ਕੈਨੇਡਾ ਤੋਂ ਹੀ ਆਇਆ ਹੋਇਆ।
ਜੀ।
ਫਿਰ ਅਸੀਂ ਮੈਂ ਇੱਥੋਂ ਨਾਗਰਾ ਪੁਲਿਸ ਦਾ ਨੰਬਰ ਕੱਢ ਕੇ, ਨਿਆਗਰਾ ਫਾਲ ਪੁਲਿਸ ਦਾ, ਉਹਨਾਂ ਨੂੰ ਅਸੀਂ ਫੋਨ ਕਰਕੇ ਅਸੀਂ ਆਪਦੇ ਬੰਨੇ ਵੀ ਕੰਪਲੇਂਟ ਲਿਖਾਤੀ ਸੀਗੀ ਹੈ ਨਾ ਜੀ।
ਜੀ। ਜੀ।
ਵੀ ਉਹਨਾਂ ਨੇ ਮੈਨੂੰ ਪੁੱਛਿਆ ਵੀ ਕਿਵੇਂ ਪਤਾ ਲੱਗਿਆ ਸੀਗਾ, ਵੀ ਜਿਹੜੇ ਨਾਲ ਦੇ ਉਹਦੇ ਮੁੰਡੇ ਰੂਮਮੇਟ ਸੀ, ਉਹਨਾਂ ਨੇ ਸਾਨੂੰ ਦੱਸਿਆ ਹੈ ਨਾ।
ਜੀ।
ਅਤੇ ਬਸ ਫਿਰ ਮੰਡੇ ਨੂੰ ਉਹਨਾਂ ਨੇ ਸਰਚਿੰਗ ਸ਼ੁਰੂ ਕੀਤੀ ਆ ਅਤੇ ਕੱਲ੍ਹ ਸਵੇਰੇ ਪੁਲਿਸ ਨੇ ਮੈਨੂੰ ਦੱਸਤਾ ਸੀਗਾ, ਪਰ ਉਹ ਕਹਿੰਦੇ ਸੀ ਅਸੀਂ ਹੰਡਰਡ ਪਰਸੈਂਟ ਸ਼ੋਰ ਨਹੀਂ, ਅਸੀਂ ਫੁਟੇਜ ਦੇਖ ਲਈ ਆ।
ਜੀ। ਜੀ। ਜੀ।
ਉਹਨਾਂ ਨੇ ਫਿਰ ਮੈਨੂੰ ਰਾਤ ਨੂੰ ਇੱਕ ਵਜੇ ਦਾ ਟੋਰਾਂਟੋ ਦੇ ਟਾਈਮ ਨਾਲ ਟਾਈਮ ਦਿੱਤਾ ਸੀ। ਅਸੀਂ ਰਾਤ ਨੂੰ ਫਿਰ ਇਹ ਵੀ ਪਰਿਵਾਰ ਕੋਲ ਹੀ ਬੈਠਾ ਸੀ ਸਾਰਾ।
ਜੀ।
ਉਦੋਂ ਰਾਤ ਨੂੰ ਅਸੀਂ ਸਾਢੇ ਗਿਆਰਾਂ ਵਜੇ ਸਾਡੇ ਘਰੋਂ ਹੀ ਫੋਨ ਕੀਤਾ ਸੀਗਾ ਬਹਿ ਕੇ।
ਹੂੰ।
ਫਿਰ ਉਹਨੇ ਮੈਨੂੰ ਕਲੀਅਰ ਕਰਤਾ ਸੀਗਾ ਵੀ ਉਹਨੇ ਸੁਸਾਈਡ ਕਰ ਲਿਆ।
ਜੀ।
ਉਹਨੂੰ ਪੁੱਛਿਆ ਸੀ ਵੀ ਕਿਵੇਂ, ਵੀ ਤੁਹਾਨੂੰ ਕਿਵੇਂ ਪਤਾ? ਉਹ ਕਹਿੰਦਾ ਵੀ ਜਦੋਂ ਇਹ ਆਇਆ ਸੀ ਸੀ ਟੀ ਵੀ ਫੁਟੇਜ ਦੇ ਵਿੱਚ, ਉਹਨਾਂ ਕੋਲ ਸੀ ਸੀ ਟੀ ਵੀ ਫੁਟੇਜ ਹੈਗੀ ਆ ਸਾਰੀ, ਵੀ ਆਇਆ ਇਹਨੇ ਫੋਨ ਰੱਖਿਆ, ਫੋਨ ਰੱਖ ਕੇ ਇਹਨੇ ਰਿਵਰ ਦੇ ਵਿੱਚ ਜੰਪ ਆਊਟ ਕਰਤਾ ਅਤੇ ਜੰਪ ਆਊਟ ਉੱਥੋਂ ਕੀਤਾ ਹੋਇਆ ਬੰਦਾ ਫਿਰ ਬਚਦਾ ਨਹੀਂ ਹੈਗਾ ਜੀ।
ਜੀ। ਜੀ। ਜੀ। ਕੋਈ ਅ, ਗੱਲ ਹੁੰਦੀ ਸੀ ਉਹਦੇ ਨਾਲ? ਕੋਈ ਤੰਗੀ ਪਰੇਸ਼ਾਨੀ ਸੀਗੀ? ਕੋਈ ਗੱਲ ਕਰਦੇ?
ਕੋਈ ਤੰਗੀ ਨਹੀਂ ਨਾ ਨਾ।
ਕੋਈ ਤੰਗੀ ਨਹੀਂ ਸੀ। ਜੀ।
ਉਹ ਤਾਂ ਸਗੋਂ ਸਾਨੂੰ ਕਹਿੰਦਾ ਹੁੰਦਾ ਸੀ ਜੇ ਪੈਸੇ ਪੂਸੇ ਦੀ ਕੋਈ ਲੋੜ ਆ ਦੱਸੋ। ਅਸੀਂ ਕਹਿੰਦੇ ਸੀ ਵੀ ਚੱਲ ਤੂੰ ਇੱਥੇ ਫੀਸ ਫੂਸ ਭਰਨੀ ਆ, ਤੂੰ ਆਪਦੇ ਕੋਲੇ ਰੱਖ।
ਜੀ। ਜੀ। ਜੀ।
ਸੋ ਇਹ ਪਿਤਾ ਜੀ ਨੇ ਚਰਨਦੀਪ ਦੇ, ਤੇ ਘਰ ਦਿਖਾ ਦਿੰਨੇ ਆ ਕਿ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚੋਂ ਚਰਨਦੀਪ ਆ ਜਿਹੜਾ ਕਿ ਗਿਆ ਸੀ। ਉਸਦੇ ਮਾਪਿਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਸੀਗੀ। ਆਹ ਇਸ ਪਾਸੇ ਆ ਛੋਟਾ ਜਿਹਾ ਘਰ ਆ, ਇੱਕ ਕਮਰਾ ਵਾ ਇਸ ਪਰਿਵਾਰ ਦੇ ਕੋਲ, ਜਿੱਥੇ ਚਰਨਦੀਪ, ਚਰਨ ਦੇ ਚਰਨਦੀਪ ਦੇ ਮੰਮੀ ਪਾਪਾ ਤੇ ਉਹਦੀ ਭੈਣ ਰਹਿੰਦੇ ਆ। ਬਹੁਤ ਹੀ ਤੰਗੀਆਂ ਦੇ ਵਿੱਚੋਂ ਨਿਕਲ ਕੇ ਬਹੁਤ ਹੀ ਮੁਸ਼ਕਿਲਾਂ ਦੇ ਨਾਲ ਇਹ ਤਾਂ ਚਰਨਦੀਪ ਨੂੰ ਬਾਹਰ ਭੇਜਿਆ ਸੀਗਾ। ਆਹ ਸਿਰਫ ਇੱਕ ਕਮਰਾ ਵਾ ਉਹਨਾਂ ਦੇ ਕੋਲ ਤੇ ਆਹ ਵਾਲਾ ਪਾਸਾ ਵਾ, ਇਸ ਤੋਂ ਵੱਧ ਇਹਨਾਂ ਦੇ ਕੋਲ ਕੁਛ ਨਹੀਂ। ਤੰਗੀਆਂ ਕੱਟੀਆਂ ਜਾਣਗੀਆਂ, ਜਿਸ ਦੇ ਕਰਕੇ ਅ, ਉਹਨਾਂ ਨੂੰ ਲੱਗਿਆ ਸੀਗਾ ਕਿ ਜੇਕਰ ਅਸੀਂ ਮਿਹਨਤ ਕਰਕੇ ਸਾਰਾ ਕੁਝ ਬੱਚੇ ਤੇ ਲਗਾ ਕੇ ਉਹਨੂੰ ਭੇਜ ਦੇਵਾਂਗੇ ਤਾਂ ਕਿਤੇ ਨਾ ਕਿਤੇ ਅਸੀਂ ਸੁਖਾਲੇ ਹੋ ਜਾਵਾਂਗੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਇੱਕ ਪਾਸੇ ਭੈਣ ਆ ਜਿਹੜੀ, ਉਸਦੇ ਅੱਖਾਂ ਦੇ ਵਿੱਚੋਂ ਅੱਥਰੂ ਨਹੀਂ ਰੁਕ ਰਹੇ। ਬਾਈ ਸਾਲਾ ਚਰਨਦੀਪ ਆ, ਉਸਦੇ ਵੱਲੋਂ ਆਤਮ ਹੱਤਿਆ ਕਰ ਲਈ ਜਾਂ- ਜਾਂਦੀ ਆ। ਭੈਣ ਦੇ ਨਾਲ ਵੀ ਗੱਲਬਾਤ ਕਰਦਾ ਵਾ। ਅ, ਤੁਹਾਡੇ ਨਾਲ ਆਖਰੀ ਵਾਰ ਗੱਲ ਕਦੋਂ ਹੁੰਦੀ ਆ?
ਵੈਡਨਸਡੇ ਨੂੰ।
ਵੈਡਨਸਡੇ ਨੂੰ। ਤੇ ਕੀ ਕਹਿੰਦਾ ਫਿਰ ਚਰਨਦੀਪ ਉਸ ਟਾਈਮ?
ਉਹ ਉਸ ਟਾਈਮ ਉਹਦਾ ਸਾਇੰਸ ਦਾ ਪੇਪਰ ਸੀਗਾ, ਉਸ ਉਹਦੇ ਵਿੱਚੋਂ ਪਾਸ ਹੋ ਗਿਆ ਅਤੇ ਬਸ ਉਹਨੇ ਮੈਨੂੰ ਇੰਨਾ ਇਨਫੋਰਮ ਕੀਤਾ ਸੀ ਕਿ ਮੈਂ ਪਾਸ ਹੋ ਗਿਆ।
ਜੀ।
ਅਤੇ ਹਾਂਜੀ, ਖੁਸ਼ ਸੀ।
ਖੁਸ਼ ਸੀਗਾ? ਤੇ ਕੀ ਲੱਗਦਾ ਫਿਰ ਜ਼ਿੰਦਗੀ ਤੋਂ ਕਿਉਂ ਹਾਰ ਗਿਆ ਉਹ?
ਇਹ ਨਹੀਂ ਸਾਨੂੰ ਪਤਾ।
ਕਦੇ ਕੋਈ ਭੈਣ ਨਾਲ ਵੀ ਗੱਲ ਨਹੀਂ ਸ਼ੇਅਰ ਕੀਤੀ ਵੀ ਕੋਈ ਤੰਗੀ ਪਰੇਸ਼ਾਨੀ ਆ ਜਾਂ ਕਿਸੇ ਪਾਸਿਓਂ ਤੰਗ ਆ?
ਨਹੀਂ, ਕੋਈ ਨਹੀਂ।
ਸੋ ਉਹਦੀ ਮਦਰ ਨੇ ਜਿਹੜੇ, ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਦੀ ਮਦਰ ਦੇ ਨਾਲ ਗੱਲਬਾਤ ਕਰਦੇ ਆ। ਮਾਤਾ ਜੀ, ਚਰਨਦੀਪ ਦੇ ਬਾਰੇ ਕਦੋਂ ਪਤਾ ਲੱਗਦਾ ਕਿ ਚਰਨਦੀਪ ਗੁੰਮਸ਼ੁਦਾ ਹੋ ਗਿਆ?
ਇਹ ਤਿੰਨ ਦਿਨ ਹੋ ਗਏ ਸੀਗੇ, ਸਾਨੂੰ ਕਿਸੇ ਨੇ ਦੱਸਿਆ, ਸਾਨੂੰ ਵੀ ਨਹੀਂ ਪਤਾ ਲੱਗਿਆ।
ਜੀ।
ਤੇ ਉਹਦੇ ਦੋਸਤ ਜਿਹੜਾ ਨਾਲ ਰਹਿੰਦਾ ਸੀ ਇੱਕ, ਉਹਦੇ ਪੋਸਟ ਪਾਏ ਹੋਏ ਸੀਗੇ।
ਤੇ ਤਿੰਨ ਦਿਨ ਤੋਂ ਤੁਹਾਡੀ ਚਰਨਦੀਪ ਨਾਲ ਗੱਲ ਨਹੀਂ ਹੋਈ ਸੀ?
ਗਾ ਅਸੀਂ ਤਾਂ ਐਂ ਸੋਚਿਆ ਸੀ, ਮੈਂ ਕਿਹਾ ਚੱਲ ਉਹਦਾ ਨੈੱਟ ਮੁੱਕ ਗਏ ਹੋਣਗੇ ਹਨਾ, ਜਾਂ ਫਿਰ ਮੈਂ ਕਿਹਾ ਫੋਨ ਖਰਾਬ ਹੋ ਗਿਆ ਉਹ।
ਜੀ। ਜੀ।
ਇੱਦਾਂ ਦਾ ਕੋਈ ਗੱਲ ਨਹੀਂ ਸੀ।
ਜੀ।
ਤੇ ਸਾਨੂੰ ਇੱਕ ਮੁੰਡਾ ਕਹਿੰਦਾ ਕਿ ਤੁਹਾਡੇ ਚਰਨੇ ਨਾਲ ਗੱਲ ਹੁੰਦੀ? ਮੈਂ ਕਿਹਾ ਦੋ ਤਿੰਨ ਦਿਨ ਹੋ ਗਏ ਗੱਲ ਨਹੀਂ ਹੋਈ।
ਜੀ।
ਤੇ ਕਹਿੰਦਾ ਕਿ ਸਾਨੂੰ ਫੋਨ ਆਇਆ ਬਾਹਰੋਂ ਕਿ ਤੁਹਾਡੇ ਮੁੰਡਾ ਲਾਪਤਾ ਵਾ।
ਜੀ।
ਤੇ ਫਿਰ ਅਸੀਂ ਫਿਰ ਪਤਾ ਸਤਾ ਕੀਤਾ ਤੇ ਉਹਦੇ ਨਾਲ ਮੁੜ ਕੇ ਫੋਨ ਨਹੀਂ ਆਇਆ।
ਆਖਰੀ ਵਾਰ ਗੱਲ ਕਦੋਂ ਹੁੰਦੀ ਹੈ ਫਿਰ ਚਰਨ ਨਾਲ?
ਆਖਰੀ ਵਾਰ ਹੁੰਦਾ ਬੁੱਧਵਾਰ ਵਾਲੇ ਦਿਨ ਗੱਲ ਹੋਈ ਸੀ, ਵੀਰਵਾਰ ਨੇ ਮੈਨੂੰ ਫੋਨ ਲਾਇਆ ਸੀ ਸਵੇਰੇ।
ਉਹਨੇ ਫੋਨ ਲਾਇਆ ਤੁਹਾਨੂੰ?
ਹਾਂ।
ਤੇ ਕੀ ਗੱਲ ਹੁੰਦੀ ਹੈ ਫਿਰ ਉਦੋਂ?
ਤੇ ਮੈਂ ਗੱਲ ਐਂ ਕਿਹਾ, ਮੈਂ ਕਿਹਾ ਪੁੱਤ ਮੈਂ ਮੱਥਾ ਟੇਕਦੀ ਹਾਂ, ਤੂੰ ਬਾਅਦ ਚ ਲਾ ਲਈ। ਕਹਿੰਦਾ ਓਕੇ ਮਾਮੀ। ਤੇ ਓਕੇ ਕਰਕੇ ਫਿਰ ਉਹਨੇ ਕੱਟਤਾ ਸੀਗਾ।
ਜੀ। ਜੀ। ਤੇ ਕੋਈ ਅ, ਪਰੇਸ਼ਾਨੀ ਵੀ ਸੀਗੀ ਉਹਨੂੰ ਕਿ ਐਡਾ ਵੱਡਾ ਕਦਮ ਉਹਨੇ ਚੱਕ ਲਿਆ, ਜ਼ਿੰਦਗੀ ਤੋਂ ਹਾਰ ਗਿਆ, ਜਦੋਂ ਉਹਨੂੰ ਪਤਾ ਸੀਗਾ ਕਿ ਪਿੱਛੇ ਪਰਿਵਾਰ ਬੜਾ ਦੁਖੀ ਆ?
ਹਾਂ। ਦੇਖੋ ਤੇ ਤਾਂ ਹੁਣ ਦੇਖੋ ਤੇ ਪਤਾ ਲੱਗੂਗਾ, ਹਜੇ ਇੱਦਾਂ ਕੋਈ ਗੱਲ ਨਹੀਂ ਸੀਗਾ, ਕਿਉਂਕਿ ਪਹਿਲਾਂ ਜਿਹੜੇ ਮੁੰਡੇ ਸੀ ਨਾ ਨਾਲ ਕੰਮ ਕਰਦੇ ਸੀ, ਉਹ ਤੰਗ ਕਰਦੇ ਸੀਗੇ ਥੋੜ੍ਹੇ ਜਿਹੇ।
ਜੀ। ਜੀ।
ਉਦੋਂ ਨੇ ਮੈਨੂੰ ਦੱਸਿਆ।
ਅੱਛਾ, ਤੁਹਾਡਾ ਕਹਿਣਾ ਕਿ ਉੱਥੇ ਹੀ ਕੁਝ ਮੁੰਡੇ ਸੀਗੇ ਜਿਹੜੇ ਉਹਨੂੰ ਤੰਗ ਕਰਦੇ ਸੀ।
ਹਾਂ, ਕੁਛ ਮੁੰਡਿਆਂ ਦੇ ਕੀਤੇ ਕਰਾਇਆ, ਕਿਉਂਕਿ ਮੇਰਾ ਪੁੱਤ ਇੱਦਾਂ ਨਹੀਂ ਕਰ ਸਕਦਾ।
ਜੀ।
ਹਾਂਜੀ।
ਜੀ। ਕਿੰਨੇ ਕੁ ਚਾਵਾਂ ਦੇ ਨਾਲ ਕੈਨੇਡਾ ਪਹੁੰਚੇ ਆ?
ਚਾਰ ਮੁੰਡੇ ਆ, ਚਾਰ ਸੀਗੇ ਜਿਹੜੇ ਤੰਗ ਕਰਦੇ ਸੀ।
ਕਿੰਨੇ ਕੁ ਚਾਵਾਂ ਨਾਲ ਮੁੰਡਾ ਉੱਥੇ ਭੇਜਿਆ ਸੀ, ਕੀ ਕੁਝ ਅਰਮਾਨ?
ਅਸੀਂ ਤਾਂ ਬਈ ਅਰਮਾਨ ਤਾਂ ਬਹੁਤ ਆ ਸਾਡੇ। ਮੈਂ ਕਿਹਾ ਚੱਲ ਮੈਂ ਤਾਂ ਕੁੜੀ ਵਿਆਹੁਣੀ ਆ, ਘਰ ਬਾਰ ਪਾਵਾਂਗੇ ਬੱਚੇ ਦੇ, ਚੱਲ ਵਿਆਹਾਵਾਂਗੇ ਹੈ ਨਾ ਆਪਦੇ ਜਵਾਕ ਨੂੰ, ਬਸ ਆਹੀ ਸੀ।
ਹੂੰ। ਜੀ। ਜੀ। ਕਿੱਡੀ ਕੁ ਉਹਦੀ ਮਜਬੂਰੀ ਰਹਿ ਗਈ ਹੋਊਗੀ ਜਦੋਂ ਉਹਨੂੰ ਪਤਾ ਵੀ ਇੱਕ ਕਮਰਾ ਵਾ, ਉਹਦੇ ਵਿੱਚ ਅਜੇ ਪੂਰਾ ਸਮਾਨ ਵੀ ਨਹੀਂ ਹੈਗਾ, ਇੱਕ ਭੈਣ ਆ ਜਿਹੜੀ ਵਿਆਹਣ ਵਾਲੀ ਆ, ਮਾਂ ਪਿਓ ਬਜ਼ੁਰਗ ਹੋ ਗਏ ਨੇ, ਕੁਝ ਨਹੀਂ ਹੈਗਾ ਕੋਲੇ। ਕਿੰਨੀਆਂ ਤੰਗੀਆਂ ਨਾਲ ਉਹਨੂੰ ਬਾਹਰ ਭੇਜਿਆ ਤੇ ਐਡਾ ਵੱਡਾ ਕਦਮ ਉਹਨੇ ਚੱਕ ਲਿਆ।
ਉਹਨੂੰ ਆਏਂ ਸੀਗਾ ਚੱਲ ਮੈਂ ਬਾਹਰ ਜਾਊਂ ਮੰਮੀ, ਮੈਂ ਆ ਕੇ ਉਹਦਾ ਘਰ ਘੁਰ ਬਣਾਊ, ਗੱਡੀ ਗੁੱਡੀ ਲਾਵਾਂਗੇ ਆਪਾਂ, ਵਧੀਆ ਰਹਾਂਗੇ, ਬਸ ਇੰਨਾ ਕੁ ਸੀਗਾ।
ਜੀ।
ਜਿਵੇਂ ਕੰਮ ਕਰਕੇ ਬਾਹਰ ਪੈਸੇ ਕਮਾਊਂਗਾ, ਬਸ ਇੱਦਾਂ ਕੋਈ ਗੱਲ ਨਹੀਂ ਸੀ।
ਜੀ। ਫਿਰ ਕਦੋਂ ਪਤਾ ਲੱਗਦਾ ਕਿ ਸੁਸਾਈਡ ਕਰ ਲਈ ਆ ਚਰਨਦੀਪ ਨੇ?
ਅੱਜ ਪਤਾ ਲੱਗਿਆ ਸਾਨੂੰ, ਅੱਜ ਹੁਣ ਸਵੇਰੇ।
ਜੀ। ਜੀ।
ਉਹ ਵੀ ਦੱਸਦੇ ਆ ਸਾਨੂੰ।
ਜੀ। ਤੇ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਮੈਂ ਤਾਂ ਐਂ ਮੰਗ ਕਰੂੰਗੀ, ਜਿਹੜੇ ਤਿੰਨ ਚਾਰ ਮੁੰਡੇ ਮੇਰੇ ਮੁੰਡੇ ਨੂੰ ਤੰਗ ਕਰਦੇ ਸੀਗੇ, ਉਹਨਾਂ ਦੇ ਛਾਣਬੀਣ ਕੀਤੇ ਜਾਣ। ਬਸ ਉਹਨਾਂ ਨੂੰ ਸਜ਼ਾ ਤੋਂ ਸਜ਼ਾ ਵੱਧ ਤੋਂ ਵੱਧ ਮਿਲਣੀ ਚਾਹੀਦੀ ਹੈ, ਕਿਉਂਕਿ ਤੇ ਮੇਰਾ ਪੁੱਤ ਮਰ ਗਿਆ ਤੇ ਉਹ ਵੀ ਨਾ ਰਹਿਣ, ਬਸ ਉਹਨਾਂ ਦੇ ਫਾਂਸੀ ਸਜ਼ਾ ਚਾਹੀਦੀ ਮੈਨੂੰ ਤਾਂ, ਜਿਹੜੇ ਚਾਰ ਮੁੰਡੇ ਤੰਗ ਕਰਦੇ, ਕਿਉਂਕਿ ਉਹਨਾਂ ਨੇ ਮੇਰੇ ਮੁੰਡੇ ਨੂੰ ਤੰਗ ਕੀਤੇ ਆ, ਗਰੀਬਾਂ ਨੂੰ ਰੋਟੀ ਨਹੀਂ ਖਾਣ ਦਿੱਤੇ।
ਸੋ ਪਰਿਵਾਰ ਦੇ ਨਾਲ ਗੱਲਬਾਤ ਕੀਤੀ, ਪਰਿਵਾਰ ਦਾ ਕਹਿਣਾ ਹੈ ਕਿ ਕਿਸੇ ਨ- ਕਿਤੇ ਅ, ਤੰਗ ਵੀ ਰਹਿੰਦਾ ਸੀਗਾ ਚਰਨਦੀਪ ਤੇ ਕਹਿੰਦੇ ਕਿ ਉਹ ਅਜਿਹਾ ਨਹੀਂ ਸੀਗਾ ਕਿ ਸੁਸਾਈਡ ਕਰ ਲੈਂਦਾ, ਪਰ ਕੋਈ ਨਾ ਕੋਈ ਗੱਲ ਜ਼ਰੂਰ ਰਹੀ ਹੋਏਗੀ। ਅ, ਮਾਪਿਆਂ ਦੇ ਨਾਲ ਉਹਨੇ ਕਦੀ ਗੱਲ ਨਹੀਂ ਕੀਤੀ, ਕਦੀ ਭੈਣ ਦੇ ਨਾਲ ਗੱਲ ਨਹੀਂ ਕੀਤੀ ਤੇ ਅ, ਬੁੱਧਵਾਰ ਨੂੰ ਗੱਲ ਹੁੰਦੀ ਆ ਆਖਰੀ ਵਾਰ, ਨੌ ਤੋਂ ਦਸ ਦਿਨ ਪਹਿਲਾਂ ਗੱਲ ਹੁੰਦੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਚਰਨਦੀਪ ਜਿਹੜਾ ਕਿ ਲਾਪਤਾ ਹੋ ਜਾਂਦਾ ਹੈ। ਤੇ ਹੁਣ ਅ, ਅੱਜ ਸਵੇਰੇ ਹੀ ਪਤਾ ਲੱਗਦਾ ਹੈ ਕਿ ਚਰਨਦੀਪ ਆ ਜਿਹੜਾ ਕਿ ਉਹ ਨਾਇਗਰਾ ਫਾਲਸ ਦੇ ਵਿੱਚ ਸੁਸਾਈਡ ਕਰ ਲੈਂਦਾ ਹੈ। ਤੇ ਪਰਿਵਾਰ ਦੀ ਮੰਗ ਹੈ ਕਿ ਸਰਕਾਰ ਹੈ ਜਿਹੜੀ ਕਿ ਇਹਨਾਂ ਦਾ ਸਾਥ ਦੇਵੇ, ਜਿਹੜੀ ਉਹਦੀ ਬਾਡੀ ਆ ਉਹ ਇੱਥੇ ਲਿਆਂਦੀ ਜਾਵੇ।